ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ diljit dosanjh ਦਾ ਸਮਰਥਨ ਕਰਦੀ ਹੈ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। Diljit dosanjh ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ 'ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। ਫਿਲਮ ਦੀ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰ ਦਿਆਂ ਕਿ ਫਿਲਮ ਇਸ ਲੈਵਲ ਦੀ, ਜਿੱਥੇ diljit dosanjh film ਦਾ ਹੀਰੋ ਹੋਵੇ, ਉੱਥੇ ਇੱਕ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ, ਜਿਹੜਾ ਕਿ ਇਹਦੇ 'ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ। ਔਰ diljit dosanjh ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ, ਸਰਦਾਰ ਜੀ 2 ਸੀਕੁਅਲ ਦੋਵੇਂ ਸੁਪਰ ਹਿੱਟ ਰਹੇ ਨੇ, ਲੋਕਾਂ ਨੇ ਬਹੁਤ ਪਸੰਦ ਕੀਤੇ, ਇਸ ਕਰਕੇ sardar ji 3 ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ। ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ, ਜੁਲਾਈ, ਅਗਸਤ, ਸਤੰਬਰ ਦੀ ਗੱਲ ਹੋਏਗੀ, ਅੱਜ ਤੋਂ 1 ਸਾਲ ਪਹਿਲਾਂ ਦੀ। Diljit dosanjh ਨੂੰ ਉਹਨਾਂ ਨੇ ਪੈਸਿਆਂ 'ਚ, ਤਰੀਕਾਂ 'ਚ, ਜਗ੍ਹਾ ਦੇ ਵਿੱਚ ਮਨਾਇਆ ਹੋਏਗਾ, ਮਨਾਉਣ ਵਾਸਤੇ ਟਾਈਮ ਲਿਆ ਹੋਏਗਾ। ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ, ਜਿੰਨਾ ਉਹ ਬਿਜ਼ੀ ਆ, ਉਹਦੇ ਕੋਲੇ ਘੱਟੋ ਘੱਟ 7-8 ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ 6 ਮਹੀਨੇ, 7 ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ। ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ, ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ, ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਇੱਦਾਂ ਦਾ ਬੰਦਾ ਚਾਹੀਦਾ, 60 ਸਾਲ ਉਮਰ ਹੋਵੇ ਤੇ ਇੱਦਾਂ ਦਾ ਸਰੀਰ ਹੋਵੇ, ਉਹਦੇ 'ਚ ਗੁੱਗੂ ਗਿੱਲ ਭਾਜੀ ਵੀ ਆ ਸਕਦੇ ਨੇ, ਯੋਗਰਾਜ ਭਾਜੀ ਵੀ ਆ ਸਕਦੇ ਨੇ, ਉਹਦੇ 'ਚ hobby dhaliwal ਵੀ ਹੋ ਸਕਦਾ। ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟ ਨੇ, ਸੋ ਉੱਦਾਂ ਹੋ ਸਕਦਾ। ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ 3-4 ਬੰਦੇ ਹੈਗੇ ਨੇ, ਇਹਨਾਂ 'ਚੋਂ ਕਿਹਨੂੰ ਲੈ ਲਈਏ, ਆਹ ਲੈ ਲਓ। ਫਿਰ ਉਹਦੇ ਨਾਲ ਬਜਟ, ਫਿਰ ਉਹਦੀਆਂ ਡੇਟਸ, ਉਹਦੇ ਟੈਂਡਰਮਸ, ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ। ਤੇ ਜਿੱਥੇ ਤੱਕ ਹੈ ਹਾਨੀਆ ਸ਼ੇਖ ਦੀ ਗੱਲ, ਉਹਦੇ 'ਚ diljit dosanjh ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ ਫਿਲਮ ਨਹੀਂ ਕਰੂੰਗਾ, ਐਸਾ ਨਹੀਂ ਹੈ। Diljit dosanjh ਨੇ ਉਹਨੂੰ ਕਾਸਟ ਨਹੀਂ ਕੀਤਾ, ਪ੍ਰੋਡਿਊਸਰ ਨੇ ਕੀਤਾ, ਡਾਇਰੈਕਟਰ ਨੇ ਕਰ ਸਕਦਾ। ਯੈਸ, diljit dosanjh ਇਹ ਹੋ ਸਕਦਾ ਕਿ 7 ਕੁੜੀਆਂ ਸ਼ਾਰਟ ਲਿਸਟ ਕੀਤੀਆਂ, ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ, neeru bajwa ਤਾਂ ਹੈ, ਚਲੋ ਆਹ ਵੀ ਕੁੜੀ ਚੰਗੀ ਲੱਗਦੀ ਹੈ, ਇਹਦੇ ਚੰਗੇ ਸ਼ੋਅ ਚੱਲਦੇ ਨੇ। ਫਿਲਮ ਆਈ, ਸਾਡੇ ਹਾਲਾਤ ਆਪਸ 'ਚ ਸੁਖਾਵੇਂ ਨਹੀਂ ਰਹੇ, ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ, ਪਰ ਵਰਲਡ ਵਾਈਡ ਰਿਲੀਜ਼ ਕੀਤੀ।
ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ, ਇੰਡੀਆ 'ਚ ਹੁੰਦਾ, ਉਨਾ ਹੀ ਵਰਲਡ ਵਾਈਡ ਹੁੰਦਾ। ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ 7 ਕਰੋੜ 48 ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ੍ਹ ਫਰਾਈਡੇ, 7 ਕਰੋੜ 48 ਲੱਖ। ਮੀਨਸ ਜੇ ਇੰਡੀਆ 'ਚ ਵੀ ਰਿਲੀਜ਼ ਹੋਈ ਹੁੰਦੀ ਤਾਂ ਉਹ 15 ਕਰੋੜ ਦਾ ਬਿਜ਼ਨਸ ਕਰਦੀ, ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ। ਤੇ ਕੱਲਾ ਦਿਲਜੀਤ ਕਿਉਂ? ਜੇ ਅਸੀਂ ਬੈਨ ਕਰਨਾ, ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ Federation of Western India Cine Employees, ਕਿ ਦਿਲਜੀਤ ਨੂੰ ਬੈਨ ਕਰੋ, ਦਿਲਜੀਤ ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ? ਡਾਇਰੈਕਟਰ ਦਾ ਕਿਉਂ ਨਹੀਂ? ਬਾਕੀ ਸਾਰੇ ਆਰਟਿਸਟ ਕਿਉਂ ਨਹੀਂ? ਜਿਹੜੀ ਫਿਲਮ ਦੀ ਸ਼ੂਟ ਕੀਤੀ ਹੈ ਉਹਨਾਂ ਦਾ ਕਿਉਂ ਨਹੀਂ? ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਤੁਸੀਂ ਕਿਉਂ ਨਹੀਂ? ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ, ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਂਦੇ ਹੋ, ਉਸ YouTube ਦੇ ਵਿੱਚ ਅੱਜ ਗਾਣੇ ਨੇ, ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ, ਠੀਕ, ਹੋਰ ਸਿੰਗਰ ਨੇ ਪਾਕਿਸਤਾਨੀ, ਡਰਾਮੇ ਦੇਖਦੇ ਹੋ ਤੁਸੀਂ, ਫਿਲਮਾਂ ਦੇਖਦੇ ਹੋ, ਬਹੁਤ ਸਾਰੀਆਂ ਜੁਗਤਾਂ, ਬਹੁਤ ਸਾਰੇ ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲਾਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ, ਐਂਡ ਵਾਈਸ ਵਰਸਾ, ਜਿਹੜੇ ਸਾਡੀਆਂ ਫਿਲਮਾਂ ਦੇ, ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ, ਉਹਨਾਂ ਨੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ, ਉਹ ਵੀ ਬੈਨ ਹੋਣੇ ਚਾਹੀਦੇ ਨੇ। ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਂਦੇ ਨੇ ਸਾਡੇ, ਉਹ ਵੀ ਬੈਨ ਕਰੋ। ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉੱਧਰ ਜਾ ਕੇ ਕੰਟੈਂਟ ਬਣਾ ਕੇ ਲਿਆਏ ਨੇ, ਉੱਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਵੀ ਬੈਨ ਕਰੋ। ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ, ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ ਨਾ। ਨਹੀਂ ਹੋਣਾ ਚਾਹੀਦਾ, ਗਲਤ ਹੈ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ Diljit Dosanjh ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ, ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ, ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ, ਪਰ ਤੁਸੀਂ Diljit Dosanjh ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ ਫਿਲਮ ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ। ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ, ਇੱਦਾਂ ਦੇ ਕਿਰਦਾਰ, ਇੱਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ।
ਸੋ ਰਲ ਕੇ ਚੱਲੀਏ। ਤੁਹਾਡੇ ਸਾਰਿਆਂ ਰਾਹੀਂ, ਸਾਰਿਆਂ ਦੇ ਮਾਧਿਅਮ ਰਾਹੀਂ ਮੈਂ diljit dosanjh ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਦਾ ਕਿ diljit dosanjh, ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ, ਬਹੁਤ ਸਾਰਾ ਸਤਿਕਾਰ ਤੈਨੂੰ। ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਓਏ। ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ, ਪਰ ਵਿੱਗ ਪਾ ਕੇ ਹੋਇਆ, ਵਾਲ ਨਹੀਂ ਕਟਾਏ, ਦਸਤਾਰ ਬੰਨ੍ਹ ਕੇ ਜਿੱਥੇ ਵੀ ਜਾਂਦਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ। ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖਿੜ ਜਾਂਦੀ ਹੈ ਜਦੋਂ ਤੂੰ ਇਹੋ ਜਿਹੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ। ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਵਧਾਉਣਾ। ਜਿਉਂਦਾ ਰਹਿ ਪੁੱਤਰਾ, ਜਿੱਥੇ ਵੀ ਦੁਨੀਆ 'ਚ ਹੈ, ਤਰੱਕੀਆਂ ਹੋਵੇ ਤੇਰੀਆਂ। ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ, ਅਸੀਂ ਤੇਰੇ ਨਾਲ।
ਧਾਲੀਵਾਲ ਸਾਹਿਬ, ਇੱਕ ਸਵਾਲ ਲੈ ਲਓ। ਤੁਸੀਂ ਕਹੇ ਜਿਹੜੇ ਮੇਰੇ ਸ਼ਬਦ ਨੇ BJP ਦੇ ਸ਼ਬਦ ਨੇ ਪਰ ਤੁਹਾਡੇ ਮੰਡੀ ਤੋਂ ਸਾਂਸਦ ਕੰਗਨਾ ਰਣੌਤ ਤੁਹਾਨੂੰ ਲਗਾਤਾਰ ਟਾਰਗੇਟ ਕਰ ਰਹੇ ਨੇ, ਫਿਰ ਦੋਹਰਾ ਮਾਪਦੰਡ ਕਿਉਂ ਹੈ ਜੀ?
ਜੀ, ਪਹਿਲੀ ਗੱਲ, ਜਦੋਂ ਉਹਨਾਂ ਨੇ ਪਹਿਲਾਂ ਕੀਤਾ ਸੀ ਕੰਗਨਾ ਰਣੌਤ ਜੀ ਨੇ, ਉਦੋਂ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ। ਜਦੋਂ ਸੈਕੰਡ ਟਾਈਮ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਨੇ ਬੁਲਾ ਕੇ ਪੰਜਾਬੀ ਲਫ਼ਜ਼ਾਂ ਦੇ ਵਿੱਚ, ਸ਼ਾਇਦ ਲਫ਼ਜ਼ ਬਾ ਲਫ਼ਜ਼ ਮੈਂ ਹੋ ਸਕਦਾ, ਉਹਨਾਂ ਨੂੰ ਝਾੜ ਪਾਈ ਗਈ ਹੈ, ਰੋਕਿਆ ਗਿਆ। ਔਰ ਬਹੁਤ ਉਹ ਅਖਬਾਰਾਂ 'ਚ ਵੀ ਆਇਆ, ਸਭ ਨੂੰ ਵੀ ਪਤਾ, ਮੁੜ ਕੇ ਉਹਨਾਂ ਨੇ ਕੀਤਾ ਵੀ ਨਹੀਂ ਹੈਗਾ। ਤੇ ਆਸ ਕਰੂੰਗਾ ਮੈਂ ਕੰਗਨਾ ਰਣੌਤ ਜੀ ਤੋਂ ਅੱਗੇ ਨੂੰ ਇਹੋ ਜਿਹੀ ਹਰਕਤ ਨਾ ਹੀ ਕਰਨ।
ਧਾਲੀਵਾਲ ਸਾਹਿਬ, ਜਿਹੜੇ ਤੇ ਆਮ ਲੋਕ ਨੇ ਉਹ ਤਾਂ ਨਫ਼ਰਤੀ ਭਾਸ਼ਣ ਦੇ ਸਕਦੇ।
ਸਰ, ਫਿਲਮ ਰੀਸ਼ੂਟ ਵੀ ਤੇ ਹੋ ਸਕਦੀ ਸੀ, ਫਿਲਮ ਰੀਸ਼ੂਟ ਵੀ ਤੇ ਹੋ ਸਕਦੀ ਸੀ ਉਹਨਾਂ ਪਾਰਟ ਆਫ ਪਾਕਿਸਤਾਨੀ ਐਕਟਰਸ ਨੂੰ ਕੱਢ ਕੇ।
ਜੇ ਮੈਂ ਇੱਕ ਸਿੱਧੀ ਸਪਸ਼ਟ ਜੀ ਪੇਂਡੂ ਜੀ ਭਾਸ਼ਾ ਕਹਾਂ ਤਾਂ ਡੱਡੂਆਂ ਦੀ ਪੰਸੇਰੀ ਇਕੱਠੀ ਕਰਨੀ ਬਹੁਤ ਔਖੀ ਹੈ ਛੋਟੇ ਵੀਰੇ। ਡੇਟਸ ਮੈਂ ਪਹਿਲਾਂ ਗੱਲ ਕਹੀ ਹੈ ਕਿ
ਬਾਰਡਰ ਵੀ ਤੇ ਹੋ ਰਹੀ ਦੁਬਾਰਾ ਰੀਸ਼ੂਟ।
ਨਹੀਂ, ਰੀਸ਼ੂਟ ਨਹੀਂ ਹੋ ਰਹੀ।
ਧਾਲੀਵਾਲ ਸਾਹਿਬ, ਆਮ ਲੋਕ,
ਨਹੀਂ, ਰੀਸ਼ੂਟ ਨਹੀਂ ਹੋ ਰਹੀ ਸਰ। ਨਹੀਂ ਨਹੀਂ ਸਰ, ਰੀਸ਼ੂਟ ਨਹੀਂ ਹੋ ਰਹੀ, ਰੀਸ਼ੂਟ ਨਹੀਂ ਹੋ ਰਹੀ ਸਰ।
ਨਾ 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 ਨਾ, ਹਲੇ ਹਲੇ ਸ਼ੁਰੂ ਹੋਈ ਹੈ ਸ਼ੂਟਿੰਗ। ਉਹ ਤਾਂ ਸ਼ੁਰੂ ਹੋਈ।
ਨਹੀਂ ਸਰ, ਰੀਸ਼ੂਟ ਨਹੀਂ ਹੋ ਰਹੀ
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਹਾਂਜੀ ਹਾਂਜੀ
ਸਰ। ਕਈ ਵਾਰ ਫਿਲਮ ਦੇ ਵਿੱਚ ਪੈਚ ਵਰਕ ਹੁੰਦਾ, ਪਰ ਇਹ border 2 ਦੀ ਸ਼ੂਟਿੰਗ ਹੋ ਰਹੀ ਹੈ ਹਾਲੇ ਫਿਲਹਾਲ, ਠੀਕ ਹੈ।
ਹਾਂਜੀ।
ਪਾਰਟ
ਧਾਲੀਵਾਲ ਜੀ, ਜਿਹੜੇ ਤੇ ਆਮ ਲੋਕ ਜਾਂ ਨਕਲੀ IT cell ਦਾ ਵੀ ਜ਼ਮਾਨਾ ਤੁਹਾਨੂੰ ਪਤਾ, ਉਹ ਤਾਂ diljit dosanjh ਬਾਰੇ ਗੱਲ ਕਹਿਣ ਤਾਂ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਵੀ ਕਹਿ ਸਕਦੇ ਆ, ਉਹਨਾਂ ਦਾ ਮੂੰਹ ਕਿਵੇਂ ਫੜੀਏ। ਪਰ ਜਿਹੜੇ ਆਰਟਿਸਟ ਨੇ, b praak, Mika Singh, ਹੋਰ ਵੀ ਦੋ ਤਿੰਨ ਉਦਾਹਰਨਾਂ ਨੇ, ਜਿਹੜੇ ਉਹ ਵੀ ਦਿਲਜੀਤ ਦੇ ਵਿਰੋਧ ਵਿੱਚ ਆ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ?
ਉਹਨਾਂ ਦਾ ਵੀ ਮੂੰਹ ਕਿਵੇਂ ਫੜੀਏ?
ਨਹੀਂ, ਉਹ ਤਾਂ ਇੱਕ ਆਰਟਿਸਟ ਹੋਣ ਨਾਤੇ ਤਾਂ ਸਮਝ ਸਕਦੇ ਨਾ ਜੇ ਤੁਸੀਂ ਸਮਝ।
ਸੋਚ ਤਾਂ ਆਪੋ ਆਪਣੀ ਹੈ ਜੀ, ਸੋਚ
ਕਲਾ ਤਾਂ ਜੀ ਸਾਂਝੀ ਹੈ ਸਾਰਿਆਂ ਦੇ ਲਈ, ਤਾਂ ਫਿਰ ਉਹਨਾਂ ਲੋਕਾਂ ਦੇ ਦਿਮਾਗ 'ਚ ਇਹ ਗੱਲ ਕਿਉਂ ਨਹੀਂ?
ਇਹ ਤਾਂ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ।
ਤੁਸੀਂ ਕੀ ਸੋਚਦੇ ਹੋ ਸਰ?
ਧਾਲੀਵਾਲ ਸਾਹਿਬ, ਤੁਸੀਂ ਅਦਾਕਾਰ ਵੀ ਹੋ, ਮੈਂ ਅਦਾਕਾਰ ਤੇ ਬਤੌਰ ਤੁਸੀਂ BJP ਦੇ ਇੱਕ ਕਾਰਜਕਰਤਾ ਹੋ, ਮੈਂ ਦੋਨਾਂ ਦੇ ਬਿਹਾਫ ਤੇ ਸਵਾਲ ਪੁੱਛਣਾ ਚਾਹੁੰਦੀ ਹਾਂ। ਇੱਕ ਤਾਂ ਅਸੀਂ ਕਹਿੰਦੇ ਹਾਂ ਕਿ ਸਾਨੂੰ ਵਿਰੋਧੀ ਦੇਸ਼ ਵਾਲਾ ਜੇਕਰ ਓਏ ਕਰੇਗਾ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਬੀਇੰਗ ਅਦਾਕਾਰ, ਉੱਧਰ ਵਾਲੇ ਅਦਾਕਾਰ ਸਾਨੂੰ ਸ਼ਰੇਆਮ ਸਾਨੂੰ ਗਾਲਾਂ ਕੱਢ ਰਹੇ ਆ, ਸ਼ਰੇਆਮ ਕਹਿ ਰਹੇ ਕਿ ਪੰਜਾਬੀ ਇੰਡਸਟਰੀ ਪਾਕਿਸਤਾਨ ਬਿਨਾਂ, ਸਾਡੇ ਬਿਨਾਂ ਚੱਲ ਨਹੀਂ ਸਕਦੀ, ਸਾਡੀ ਉਹਨਾਂ ਦੀ ਰੋਜ਼ੀ ਰੋਟੀ ਬੰਦ ਹੋ ਜੂਗੀ। ਫਿਰ ਸਾਡੀ ਇੰਡਸਟਰੀ ਕਿਉਂ ਉਹਨਾਂ ਕਲਾਕਾਰਾਂ ਨੂੰ ਹਮੇਸ਼ਾ ਤਰਜੀਹ ਦਿੰਦੀ ਆ, ਕਿਉਂ ਨਹੀਂ? ਕਿ ਪੰਜਾਬ ਦੇ ਵਿੱਚ ਕਲਾਕਾਰ ਹੈ ਨਹੀਂ ਗੇ ਕਿ ਅਸੀਂ ਪਾਕਿਸਤਾਨੀ ਕਲਾਕਾਰ ਲੈਂਦੇ ਹਾਂ ਆਪਣੀਆਂ ਫਿਲਮਾਂ ਦੇ ਵਿੱਚ? ਮੈਂ ਸਿਰਫ ਦਿਲਜੀਤ ਦੀ ਗੱਲ ਨਹੀਂ ਕਰ ਰਹੀ, ਉਹਨਾਂ ਸਾਰੇ ਵਾਈਟ ਹਾਊਸ ਦਾ ਤੁਸੀਂ ਜ਼ਿਕਰ ਕੀਤਾ, ਤਮਾਮ ਉਹਨਾਂ ਪ੍ਰੋਡਕਸ਼ਨ ਹਾਊਸਿਸ ਦਾ ਜ਼ਿਕਰ ਕਰ ਰਹੀ ਹਾਂ।
ਧਾਲੀਵਾਲ ਸਾਹਿਬ ਨਾਲ ਐਡ ਕਰ ਲਓ। ਇਫਤਖਾਰ ਠਾਕੁਰ ਕਹਿੰਦੇ ਸੀ ਕਿ ਸਾਡੇ ਬਿਨਾਂ ਤੁਹਾਡੀਆਂ ਫਿਲਮਾਂ ਨਹੀਂ ਚੱਲਦੀਆਂ।
ਉਹ ਤਾਂ ਚੈਲੰਜ ਤੇ
ਉਹੀ ਗੱਲ ਹੈ
ਉਹ ਤਾਂ ਚੈਲੰਜ ਕਰ ਰਹੇ ਆ।
ਚੈਲੰਜ ਕਰ ਰਹੇ ਨੇ ਜੀ ਲਗਾਤਾਰ।
ਉਹੀ ਮੈਂ ਕਹਿ ਰਹੀ।
ਬੀਬਾ ਜੀ ਦੀ, ਉਹੀ ਗੱਲ ਹੈ। ਮੈਂ ਜਵਾਬ ਦੇ ਲਾਂ ਕਿ ਕਿਸੇ ਦਾ ਮੂੰਹ ਨਹੀਂ ਫੜਿਆ ਜਾ ਸਕਦਾ, ਠੀਕ? ਪਰ ਜਵਾਬ ਇਹੀ ਹੈ ਕਿ ਪਫਤਾ ਜਿਹੜੀ ਹੈਗੀ ਹੈ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ, ਇੱਥੇ ਦੀ ਟੀਮ ਹੈਗੀ ਹੈ, ਐਸੋਸੀਏਸ਼ਨ ਹੈ ਆਰਟਿਸਟ ਦੀ, ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਕਦੇ ਵੀ, ਜਦੋਂ ਤੋਂ ਇਫਤਿਖਾਰ ਠਾਕੁਰ ਜਾਂ ਪਹਿਲਗਾਮ ਦਾ ਇਹ ਘਟਨਾ ਹੋਈ ਹੈ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਨਹੀਂ। ਮੈਂ ਜਦੋਂ ਪਾਕਿਸਤਾਨ ਗਿਆ ਸੀ, ਪਾਕਿਸਤਾਨ ਨਹੀਂ ਮੈਂ ਕਹੂੰਗਾ, ਮੈਂ ਕਰਤਾਰਪੁਰ ਸਾਹਿਬ ਜਦੋਂ ਗਿਆ ਸੀ, ਇਫਤਿਖਾਰ ਠਾਕੁਰ ਨੂੰ ਮੈਂ ਵੀ ਮਿਲਿਆ ਸੀ। ਮੈਨੂੰ ਵੀ ਬਹੁਤ ਲੋਕ ਕਾਲ ਕਰਦੇ ਨੇ, ਨੰਬਰ ਮੇਰੇ ਕੋਲੇ ਵੀ ਇੱਕੋ ਹੀ ਹੈ। ਪਰ ਕੀ ਮੈਂ ਹੁਣ ਜਵਾਬ ਦੇਵਾਂਗਾ? ਕੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰਾਂਗਾ? ਕੀ ਮੈਂ ਈਦ ਦੀਆਂ ਮੁਬਾਰਕਾਂ ਦੇਵਾਂਗਾ? ਨਹੀਂ, ਮੈਂ ਨਹੀਂ ਦੇਵਾਂਗਾ।
ਪਹਿਲਗਾਮ ਦਾ ਇਨਸੀਡੈਂਟ ਤਾਂ ਧਾਲੀਵਾਲ ਸਾਹਿਬ ਹੁਣ ਹੋਇਆ ਨਾ, ਇਸ ਤੋਂ ਪਹਿਲਾਂ ਹੀ ਉਹਨਾਂ ਨੇ ਇਫਤਿਖਾਰ ਠਾਕੁਰ ਹੋਰਾਂ ਨੇ ਹੀ ਪਟੀਸ਼ਨਸ ਪਾਈਆਂ ਕਿ ਪੰਜਾਬੀ ਫਿਲਮਾਂ ਪਾਕਿਸਤਾਨ ਦੇ ਵਿੱਚ ਰਿਲੀਜ਼ ਨਹੀਂ ਹੋਣਗੀਆਂ। ਉਹ ਤਾਂ ਸ਼ੁਰੂ ਤੋਂ ਅਪੋਜ਼ ਕਰਦੇ ਆ ਰਹੇ ਪੰਜਾਬੀ ਇੰਡਸਟਰੀ ਨੂੰ, ਫਿਰ why not ਕੋਈ?
ਪਰ ਅੱਜ ਵੀ ਲੱਗੀ ਹੋਈ ਹੈ ਫਿਲਮ।
ਪਰ ਧਾਲੀਵਾਲ ਸਾਹਿਬ, ਗੱਲ ਇਹ ਹੈ ਕਿ ਜਦੋਂ ਪੋਲੀਟੀਕਲੀ ਸਟੇਟ ਤੋਂ ਤੁਸੀਂ ਐਜ਼ ਏ BJP ਉਹਨਾਂ ਦਾ ਸਾਥ ਦੇਣ ਦੀ ਕੀ ਲੋੜ ਪੈ ਗਈ? ਐਜ਼ ਕਲਾਕਾਰ ਦਿੰਦੇ ਸਾਰੇ ਠੀਕ ਹੈ, ਸਮਝ ਲੱਗਦੀ ਹੈ, ਕਿਉਂਕਿ ਉਰੇ ਤਾਂ ਕਿਸੇ ਪੋਲੀਟੀਕਲ ਪਾਰਟੀ ਨੇ ਤਾਂ ਸਾਹਮਣੇ ਕਿਸੇ ਨੇ ਉਹਨਾਂ ਤੇ ਸਵਾਲ ਨਹੀਂ ਚੁੱਕਿਆ, ਕਿ ਕਾਂਗਰਸ ਨੇ ਨਹੀਂ ਚੁੱਕਿਆ।
ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ, ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਹੈ, ਸਭ ਤੋਂ ਪਹਿਲੀ ਗੱਲ। ਦੂਸਰੀ ਗੱਲ ਕਿ ਜਿਹੜਾ ਮੈਮੋਰੈਂਡਮ ਜਾਂ ਲੈਟਰ ਗਿਆ, ਉਹ ਸੈਂਟਰ ਗਵਰਨਮੈਂਟ ਨੂੰ, ਨਰਿੰਦਰ ਮੋਦੀ ਸਾਹਿਬ ਨੂੰ ਗਿਆ, ਠੀਕ ਹੈ ਨਾ ਜੀ? ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉੱਪਰ ਵੀ ਸਵਾਲ ਖੜਾ ਕੀਤਾ। ਮੇਰੇ ਕੋਲੇ ਉਹਨਾਂ ਦੀ ਉਹ ਪਿਆ ਲੈਟਰ, ਮੈਂ ਤਾਂ ਹੀ ਨਾਲ ਲੈ ਕੇ ਆਇਆ ਸੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ ਕੱਲ ਦਿੱਲੀ ਤੋਂ ਵੀ ਆਪਦਾ ਬਿਆਨ ਦਿੱਤਾ। ਅੱਜ ਮੈਨੂੰ ਸਪੈਸ਼ਲੀ ਬੁਲਾਇਆ ਗਿਆ ਕਿਉਂਕਿ ਮੈਂ ਕਲਚਰਲ ਸੈੱਲ ਦਾ ਕਨਵੀਨਰ ਹਾਂ ਪੰਜਾਬ ਦਾ, ਇਸ ਕਰਕੇ ਮੈਂ ਪ੍ਰੈਸ ਕਾਨਫਰੰਸ ਬੁਲਾਈ ਆ ਔਰ ਮਾਣ ਆ ਤੁਹਾਡੇ ਤੇ ਕਿ ਤੁਸੀਂ ਸਾਰੇ ਆਏ।
ਨਹੀਂ ਤਾਂ ਜੇ ਤੁਹਾਡੀ, ਤੁਸੀਂ ਕਹਿੰਦੇ ਹੋ ਕਿ ਕੇਂਦਰ ਦੀ ਸਰਕਾਰ ਤੁਹਾਡੀ ਹੈ, ਇੱਕ ਮਿੰਟ, ਇੱਕ ਮਿੰਟ ਗਗਨ ਭਾਈ, ਸਾਰਿਆਂ ਨੂੰ ਪੁੱਛ ਲੈਣਾ।
ਧਾਲੀਵਾਲ ਸਾਹਿਬ, ਇੱਕ ਮਿੰਟ, ਇੱਕ ਲਾਸਟ ਸਵਾਲ ਹੈ ਸਾਹਿਲ, ਇੱਕ ਮਿੰਟ ਸਾਹਿਲ।
ਕੇਂਦਰ 'ਚ ਸਰਕਾਰ ਤੁਹਾਡੀ ਹੈ, ਤੁਸੀਂ ਕੇਂਦਰ 'ਚ ਬੈਠੇ ਹੋਏ ਹੋ ਤੇ ਤੁਸੀਂ ਇਸ ਚੀਜ਼ ਤੇ ਸਟੈਂਡ ਲਓ ਤੇ ਉਸ ਫਿਲਮ ਰਿਲੀਜ਼ ਕਰਾਓ। ਜੇ ਤੁਹਾਨੂੰ ਲੱਗਦਾ ਕਿ ਬੈਨ ਨਹੀਂ ਹੋਣੀ ਚਾਹੀਦੀ, ਫਿਰ ਪੰਜਾਬ 'ਚ ਜਾਂ ਭਾਰਤ 'ਚ ਰਿਲੀਜ਼ ਕਰਾਓ ਉਹਨੂੰ।
ਸਾਡੇ ਜਦੋਂ ਹਾਲੇ ਤੱਕ ਇੱਕ ਤਾਂ ਸਾਨੂੰ ਵਾਈਟ ਹਿੱਲ ਨੇ ਅਪਰੋਚ ਨਹੀਂ ਕੀਤਾ, ਨਾ ਦਿਲਜੀਤ ਨੇ ਕੀਤਾ।
ਨਹੀਂ, ਇਹ ਸੂ ਮੋਟੋ ਸਰਕਾਰ ਲੈ ਲਵੇ ਨਾ, ਇਹ ਸੂ ਮੋਟੋ ਸਰਕਾਰ ਲੈ ਲਵੇ, ਆਪਣੇ ਬੇਸਿਸ ਸਰਕਾਰ ਕਰ ਲਵੇ ਇਸ ਚੀਜ਼ ਨੂੰ।
ਸਰ, ਅਸੀਂ ਜਦੋਂ ਸਾਡੇ ਪਹਿਲਗਾਮ ਦੇ ਬਾਅਦ ਜਦੋਂ ਅਸੀਂ ਮਿਸਾਈਲਸ ਦੇ ਨਾਲ ਅਟੈਕ ਕੀਤਾ, ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਫੈਸਲਾ ਕੀਤਾ ਸੀ ਕਿ ਸਾਡਾ ਪਾਕਿਸਤਾਨ ਨਾਲ ਕੋਈ ਸੰਬੰਧ ਨਹੀਂ ਹੈ। ਇਸ ਕਰਕੇ ਅਸੀਂ ਪਹਿਲ ਕਦਮੀ ਨਹੀਂ ਕਰਾਂਗੇ ਕਿਉਂਕਿ ਉਹਦੇ 'ਚ
ਨਹੀਂ, ਪ੍ਰੋਡਿਊਸਰ ਤਾਂ ਪਾਕਿਸਤਾਨੀ ਨਹੀਂ ਹੈ ਨਾ, ਪ੍ਰੋਡਿਊਸਰ ਤਾਂ ਸਾਡੇ ਪੰਜਾਬ ਦੇ ਨੇ।
ਪਰ ਐਕਟਰੈਸ ਤਾਂ ਹੈ ਨਾ ਜੀ, ਰੌਲਾ ਤਾਂ ਉਸੀ ਹੈ ਨਾ, ਜੋ
ਅੱਛਾ ਧਾਲੀਵਾਲ ਸਾਹਿਬ,
ਬਟ ਸਰ,
ਮੁੱਦਾ ਹੈ ਉਹ ਤਾਂ।
ਇੱਕ ਸਰ,
ਜੇ ਇੰਨਾ ਸੀਰੀਅਸ ਹੈ ਜੀ, ਤਾਂ ਫਿਰ ਆਖਰਕਾਰ ਓਪਨਲੀ ਅਸੀਂ ਸਾਥ ਦੇ ਕੇ ਵੀ ਤਾਂ ਉਹੀ ਚੀਜ਼ ਕਰ ਰਹੇ ਹਾਂ, ਤਾਂ ਫਿਰ ਤਾਂ ਫਿਲਮ ਰਿਲੀਜ਼ ਹੋ ਜਾਂਦੀ।
ਕਿਵੇਂ
ਫਿਲਮ ਰਿਲੀਜ਼ ਹੋਣ ਤੋਂ ਨਾ, ਫਿਰ ਫਿਲਮ ਰਿਲੀਜ਼ ਕਰਾਉਣੀ ਚਾਹੀਦੀ ਹੈ ਸਰਕਾਰ ਨੂੰ।
ਜਿਹੜਾ ਤੁਸੀਂ ਕਹਿ ਰਹੇ ਹੋ, ਫਿਰ ਤਾਂ ਰਿਲੀਜ਼ ਫਿਲਮ ਹੋਣ ਤੋਂ ਨਾ, ਫਿਲਮ ਰਿਲੀਜ਼ ਕਰਾਉਣ ਤੋਂ ਹੋਣ ਤੋਂ ਹੀ
ਸਾਡੇ ਕੋਲੇ ਆਉਣ ਜੀ, ਵਾਈਟ ਹਿੱਲ ਵਾਲਿਆਂ ਨੂੰ ਕਹੋ।
ਅੱਛਾ, ਇੱਕ ਸਵਾਲ ਹੋਰ ਹੈ ਸਾਹਿਲ, ਇੱਕ ਮਿੰਟ ਯਾਰ, ਇੱਕ
ਇਹ ਤਾਂ ਫਿਰ ਦੋਹਰਾ ਹੋ ਗਿਆ ਨਾ,
ਨਹੀਂ, ਦੋਹਰਾ।
ਸਵਾਲ
ਕਿਉਂਕਿ ਜੇ ਪਹਿਲ ਕਦਮੀ ਤੁਸੀਂ, ਇੱਕ ਮਿੰਟ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਤੁਸੀਂ ਪਹਿਲ ਕਦਮੀ ਕਰ ਰਹੇ ਹੋ, ਫਰਜ਼ ਨਿਭਾ ਰਹੇ ਹੋ ਸਾਥ ਦੇ ਕੇ, ਤੇ ਦੂਜੀ ਪਹਿਲ ਕਦਮੀ ਤੁਸੀਂ ਕਰ ਲਓ ਨਾ।
ਜਿਹੜੇ ਸਾਡੇ ਕੋਲੇ the Federation of Western India Cine Employees the letter ਹੈ, ਉਹ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਇਵਨ ਉਹਨੂੰ ਉਹਦਾ ਪਾਸਪੋਰਟ ਖਤਮ ਕਰੋ, ਉਹਨੂੰ border 2 ਚੋਂ ਕੱਢੋ, diljit dosanjh ਨੂੰ ਹਿੰਦੀ ਫਿਲਮ ਇੰਡਸਟਰੀ ਚੋਂ ਬੈਨ ਕਰੋ। ਠੀਕ ਨਾ?
ਤੇ ਸਰਕਾਰ ਨੂੰ ਕੀ ਲਿਖਿਆ ਜੀ ਉਹਨਾਂ ਨੇ, ਉਹ ਵੀ ਥੋੜਾ ਜਿਹਾ ਦੱਸ ਦਿਓ, ਉਹ ਵੀ ਕਰ ਲਓ।
ਇਹ ਲਿਖਿਆ।
ਜਿਹੜਾ ਤੁਸੀਂ ਕਹਿ ਰਹੇ ਸੀ ਸਰਕਾਰ ਨੂੰ ਵੀ ਪੁਆਇੰਟ ਆਊਟ ਕਰਿਆ ਤਾਂ ਹੀ ਅਸੀਂ ਜਵਾਬ ਦੇ ਰਹੇ ਹਾਂ, ਉਹ ਵੀ ਦੱਸ ਦਿਓ ਮਾੜਾ ਜਿਹਾ ਵੀ ਉਹਨਾਂ ਨੇ ਸਰਕਾਰ ਨੂੰ ਕੀ ਕਿਹਾ, ਕਿਉਂਕਿ ਚਲੋ ਇਹ ਤਾਂ ਇੰਡਸਟਰੀ ਦੀ ਗੱਲ ਆ ਗਈ ਨਾ ਜੀ, ਇਹ 'ਚ ਪਾਰਟੀ ਦਾ ਕੀ ਲੈਣਾ।
ਨਹੀਂ, ਇਹ ਲੈਟਰ ਕੰਟੈਂਟ ਸੇਮ ਹੈ, ਇੰਡਸਟਰੀ ਔਰ ਸਰਕਾਰ ਦੋਨੋਂ ਲਿਖਿਆ ਹੋਇਆ ਹੈ।
ਹਾਂ,
ਇਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਉਹਨਾਂ ਨੇ ਦਿੱਤਾ ਸੇਮ ਲੈਟਰ,
ਸਰ, ਇੱਕ ਨਾ NSUI Punjab ਦੇ ਪ੍ਰਧਾਨ ਈਸ਼ਰਪ੍ਰੀਤ ਦੀ ਇੱਕ ਫੋਟੋ ਆਰਮੀ ਅਫਸਰ ਨਾਲ ਵਾਇਰਲ ਹੋਈ ਸੀ, ਤਾਂ BJP ਨੇ ਬਹੁਤ ਸ਼ੋਰ ਮਚਾਇਆ ਸੀ ਕਿ ਪਾਕਿਸਤਾਨ ਦੇ ਇੱਕ ਆਰਮੀ ਅਫਸਰ ਨਾਲ ਸਰਕਾਰੀ ਫੰਕਸ਼ਨ ਦੀ ਫੋਟੋ ਹੈ।
ਨਰਿੰਦਰ ਮੋਦੀ ਸਾਹਿਬ।
ਤਾਂ ਹੁਣ ਤਾਂ ਆਪਣੇ ਇੱਕ ਸੈਲੀਬ੍ਰਿਟੀ ਤੇ ਫਿਲਮ ਹੀ ਬਣਾਤੀ, ਤੁਸੀਂ ਉਹਨਾਂ ਦਾ ਸਮਰਥਨ ਕਰ ਰਹੇ ਹੋ।
ਕੀ ਕਰ ਰਹੇ ਹੋ?
NSUI ਦਾ ਪ੍ਰਧਾਨ ਹੈ ਈਸ਼ਰਪ੍ਰੀਤ, ਉਹਦੀ ਇੱਕ ਪਾਕਿਸਤਾਨੀ ਪੁਰਾਣੀ ਫੋਟੋ ਸੀਗੀ, ਉਹ ਵਾਇਰਲ ਹੋਈ ਤਾਂ BJP ਨੇ ਉਹਦਾ ਕਿਹਾ ਸੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਰਾਣੀ ਫੋਟੋ ਸੀਗੀ,
BJP ਨੇ ਕਿਹਾ?
BJP ਨੇ ਕਿਹਾ ਸੀ ਯੁਵਾ ਮੋਰਚਾ ਦੇ ਪ੍ਰਧਾਨ ਨੇ ਕਿਹਾ।
ਬਿਲਕੁਲ, ਯੁਵਾ ਮੋਰਚਾ ਦੇ ਪ੍ਰਧਾਨ।
ਤੇ ਉਹਦੇ ਤਾਂ ਸਾਰੀ ਫਿਲਮ ਹੀ ਬਣ ਗਈ।
ਕਿਹੜੇ ਪ੍ਰਧਾਨ? ਪੰਜਾਬ ਦਾ ਪ੍ਰਧਾਨ ਹੀ ਕੋਈ ਨਹੀਂ ਹੈ BJP.
ਉਹ ਤਾਂ ਪੂਰੀ Film ਬਣ ਗਈ,
ਰੋਪੜ ਤੋਂ ਯੁਵਾ ਰੋਪੜ ਤੋਂ।
ਯੁਵਾ ਮੋਰਚਾ ਪੰਜਾਬ ਦਾ ਪ੍ਰਧਾਨ ਕੋਈ ਨਹੀਂ ਹੈ। ਮੈਂ ਇੱਕ ਮਿੰਟ, ਪੰਜਾਬ ਦਾ ਯੁਵਾ ਮੋਰਚਾ ਦਾ ਕੋਈ ਪ੍ਰਧਾਨ ਨਹੀਂ ਹੈ ਜੀ।
ਚਲੋ ਸਰ, ਤੁਸੀਂ ਇਹ ਸਰ ਲੈਟਰ ਹੈਡ ਤੇ ਗਿਆ ਉਹਦਾ ਲੈਟਰ,
ਲੈਟਰ ਹੈਡ ਤੇ ਗਿਆ
ਮੈਂ
ਇਹ ਛੱਡ ਦਿਓ ਤੁਸੀਂ।
ਸਰ, ਇੰਨਾ ਵਾਇਰਲ ਤਾਂ।
ਕਿਹਾ ਜੀ ਯੁਵਾ ਮੋਰਚਾ ਪੰਜਾਬ ਦਾ ਕੋਈ ਪ੍ਰਧਾਨ ਨਹੀਂ, ਮੈਂ ਕਲੈਰੀਫਾਈ ਕੀਤਾ।
ਚਲੋ ਉਹ ਤਾਂ ਤੁਸੀਂ ਕਾਰਵਾਈ ਕਰ ਦਿਓ ਜੀ ਉਹਨਾਂ ਤੇ, ਜਿਹੜਾ ਵੀ ਬੰਦਾ ਉਹਦੇ ਤੇ ਪਰਚਾ ਕਰਾ ਦਿਓ।
ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ
ਧਾਲੀਵਾਲ ਸਾਹਿਬ, ਦੋਹਰਾ ਦੋਹਰਾ ਕਿਸਾਨ,
ਨਹੀਂ, ਸਮਝ ਨਹੀਂ ਲੱਗਿਆ ਵੀ BJP ਨੂੰ ਡਿਫੈਂਡ ਕਰਨ ਦੀ ਕੀ ਲੋੜ ਪੈ ਗਈ ਸਰ? BJP ਕਿਉਂ ਉਹ ਕਰ ਰਹੀ ਹੈ, ਜਦਕਿ ਪੋਲੀਟੀਕਲ ਇਸ਼ੂ ਨਹੀਂ ਹੈਗਾ ਇਹ?
ਡਿਫੈਂਡ।
ਇਹ ਤਾਂ ਪੋਲੀਟੀਕਲ ਇਸ਼ੂ ਹੈ ਹੀ ਨਹੀਂ ਜੀ।
ਪੋਲੀਟੀਕਲ ਅਸੀਂ
ਨਹੀਂ, ਤੁਸੀਂ ਐਜ਼ ਏ ਕਲਾਕਾਰ ਕਰ ਸਕਦੇ ਹੋ, ਤੁਹਾਡਾ
ਹਾਂ, ਬਿਲਕੁਲ।
ਨਹੀਂ, ਐਜ਼ ਕਲਾਕਾਰ ਤਾਂ ਤੁਸੀਂ।
ਰਾਈਟ ਹੈ, ਤੁਸੀਂ ਕਲਾਕਾਰ ਹੋ ਖੁਦ, ਬਟ BJP.
ਉਹ ਕਹਿ ਫਿਰ ਤੁਸੀਂ ਆਪਦੇ ਬਿਹਾਫ ਤੇ ਕਰੋ, ਤੁਸੀਂ BJP ਦਾ ਪਲੇਟਫਾਰਮ ਕੀ ਯੂਜ਼ ਹੋ ਰਿਹਾ?
ਮੇਰੇ ਮੈਂ ਤਾਂ ਕਰ ਰਿਹਾ BJP ਦਾ ਕਿ ਮੇਰੇ ਕੋਲੇ ਕਲਚਰਲ ਵਿੰਗ ਹੈ, ਸਾਡੇ ਕੋਲੇ ਕਲਚਰਲ ਟੀਮ ਹੈ ਪੂਰੀ ਪੰਜਾਬ ਦੀ। ਚਾਹੇ ਉਹ BJP ਦੇ ਨਾਲ ਜੁੜੇ ਹੋਏ ਨੇ, ਚਾਹੇ ਮੈਂ BJP ਦੇ ਨਾਲ ਜੁੜਿਆ ਹੋਇਆ, ਮੇਰੇ ਅੰਦਰੋਂ ਕਲਾਕਾਰ ਤਾਂ ਬੋਲ ਰਿਹਾ, ਉਹਨਾਂ ਅੰਦਰੋਂ ਵੀ ਕਲਾਕਾਰ ਬੋਲ ਰਿਹਾ। ਉਹਨਾਂ ਨੇ ਵੀ ਕਿਹਾ ਮੈਨੂੰ, ਮੈਂ ਇਕੱਲਾ ਨਹੀਂ ਆ ਗਿਆ। BJP office ਦੇ ਜੋਸ਼ੀ ਸਾਹਿਬ ਬੈਠੇ ਨੇ, ਸਾਡੇ ਸੀਨੀਅਰ ਨੇ, ਇਹਨਾਂ ਨੇ ਮੈਨੂੰ ਬੁਲਾ ਨਹੀਂ ਲਿਆ ਕਿ ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ। ਮੈਨੂੰ ਪਿਛਲੇ 4 ਦਿਨਾਂ ਤੋਂ ਉਹਨਾਂ ਦੇ ਕਾਲਸ ਆ ਰਹੇ ਨੇ ਜਿਹੜੇ ਸਟਰਗਲਿੰਗ ਆਰਟਿਸਟ ਨੇ, ਚਾਹੇ ਉਹ BJP ਦਾ ਹਿੱਸਾ ਨੇ। ਸੋ ਮੈਂ BJP ਦਾ ਹਿੱਸਾ, ਮੇਰਾ ਦਿਲ ਕੀਤਾ ਕਿ ਮੈਂ BJP ਦੇ ਰਾਹੀਂ ਹੀ ਇਹ ਸੁਨੇਹਾ ਦੇਵਾਂ, BJP ਬਣ ਕੇ ਹੀ ਇਹਦਾ ਸਮਰਥਨ ਕਰਾਂ, ਉਹ ਹੋਰ ਸਟਰੋਂਗ ਹੋਏਗਾ, ਹੋਰ ਚੰਗਾ ਹੋਏਗਾ, ਸੁਨੇਹਾ ਸਹੀ ਹੋਏਗਾ।
ਚਲੋ ਜੀ, thank you ਜੀ, ਬਹੁਤ ਬਹੁਤ ਧੰਨਵਾਦ।